ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਦੇਖੋ, ਆਪਾਂ ਕੁਝ ਬੁਟੀਕ ਸੂਟ ਰੈਡੀ ਕਰਵਾਏ ਨੇ ਜੀ, ਜੋ ਕਸਟਮਰ ਨੇ ਆਪਣਾ ਕਲਰ ਚੋਇਸ ਦੱਸੀ ਸੀ ਆਪਾਂ ਨੂੰ। ਪਿਓਰ ਜਿਹੜੀ ਜਾਮ ਕਾਟਨ ਹੁੰਦੀ ਹੈ ਜੀ, ਉਹਦੇ ਤੇ ਕਰਵਾਏ ਨੇ, ਕਿਉਂਕਿ ਇਹ ਥੋੜਾ ਜਿਹਾ ਪਾਰਟੀ ਵੇਅਰ ਸਟੱਫ ਹੋ ਜਾਂਦਾ ਜੀ। ਦੇਖੋ, ਇਹ ਹੈਗਾ ਜੀ ਸ਼ਰਟ ਦੇ ਉੱਪਰ ਆਹ ਵਾਲਾ ਡਿਜ਼ਾਈਨ ਹੈ ਜੀ, ਜਿਹੜਾ ਕਿ ਬਹੁਤ ਟ੍ਰੈਂਡਿੰਗ ਚੱਲ ਰਿਹਾ। ਆਹ ਵਾਲਾ ਹੈਗਾ ਜੀ ਬਾਟਮ ਦਾ ਡਿਜ਼ਾਈਨ। ਪਿਓਰ ਜਾਮ ਕਾਟਨ ਤੇ ਬਣਵਾਇਆ ਇਹ ਵਾਲਾ ਸੂਟ ਆਪਾਂ। ਆਹ ਹੈਗਾ ਜੀ ਬਾਜ਼ੂ ਦੇ ਉੱਪਰ ਡਿਜ਼ਾਈਨ, ਦੇਖੋ। ਬਹੁਤ ਹੀ ਨੀਟ ਐਂਡ ਕਲੀਨ ਵਰਕ ਕੀਤਾ ਹੋਇਆ ਜੀ। ਤੇ ਨੈਕਸਟ ਕਰਵਾਇਆ ਜੀ ਆਪਾਂ ਗ੍ਰੇ ਕਲਰ ਦੇ ਉੱਪਰ। ਦੇਖੋ, ਬਹੁਤ ਹੀ ਸੋਹਣੇ ਫਲਾਵਰ ਬਣਾਏ ਨੇ। ਇਹਦੇ ਨਾਲ ਟਾਈ ਐਂਡ ਡਾਈ ਦੁਪੱਟਾ ਕਰਵਾਉਂਗੇ ਜੀ ਤਾਂ ਬਹੁਤ ਸੋਹਣਾ ਲੱਗਦਾ। ਆਹ ਹੋਏਗਾ ਜੀ ਬਾਟਮ ਉੱਪਰ ਡਿਜ਼ਾਈਨ, ਬਹੁਤ ਹੀ ਟ੍ਰੈਂਡਿੰਗ 'ਚ ਚੱਲ ਰਿਹਾ ਜੀ ਇਹ ਵਾਲਾ ਡਿਜ਼ਾਈਨ। ਤੇ ਆਹ ਹੈਗਾ ਜੀ ਬਾਜ਼ੂ ਦੇ ਉੱਪਰ ਡਿਜ਼ਾਈਨ। ਜੇ ਤੁਸੀਂ ਵੀ ਐਵੇਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਜੀ ਕਿਸੇ ਵੀ ਫੈਬਰਿਕ ਦੇ ਉੱਪਰ, ਤਾਂ ਸਾਨੂੰ ਡੀਐਮ ਕਰ ਸਕਦੇ ਹੋ।